ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਸਰਵਣ ਕਰੀਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੰਗ ਦੇ ਸਮੇਂ ਮਾਤਾ ਗੁਜਰੀ ਜੀ ਨੇ ਸਿੱਖਾਂ ਦੀ ਸਿਫਾਰਸ਼ ਕਰਨੀ। ਭਾਈ ਰਾਮ ਕੌਰ ਜੀ ਦੀ ਬੇਨਤੀ ਦੇ ਅਨੁਸਾਰ ਜੋ ਅੰਨ ਦਾਣਾ ਵਰਤਾਇਆ ਗਿਆ ਸੀ, ਉਸ ਨੂੰ ਖਤਮ ਹੋਇਆਂ ਕਈ ਦਿਨ ਬੀਤ ਗਏ। ਦੂਜਾ ਦਿਨ, ਜਿਸ ਦਿਨ ਤੋਂ ਤੁਰਕਾਂ ਨੇ ਬਾਹਰ ਤੋਂ ਆਉਣ ਜਾਣ ਦੇ ਰਸਤੇ ਰੋਕ ਰੱਖੇ ਸਨ ਅਤੇ ਸਿੰਘ ਬਾਹਰ ਜਾਂਦੇ ਮਾਰੇ ਜਾਂਦੇ ਸਨ, ਉਸ ਦਿਨ ਤੋਂ ਸਤਿਗੁਰੂ ਜੀ ਨੇ ਸਿੰਘਾਂ ਨੂੰ ਬਾਹਰ ਜਾਣ ਤੋਂ ਰੋਕ ਦਿੱਤਾ ਅਤੇ ਜਿਸ ਕਰਕੇ ਕੋਈ ਵੀ ਸਿੰਘ ਬਾਹਰ ਨਾ ਗਿਆ ਅਤੇ ਅੰਨ ਦਾਣਾ ਕਿਸੇ ਵੀ ਪ੍ਰਕਾਰ ਦਾ ਸਿੰਘਾਂ ਨੂੰ ਪ੍ਰਾਪਤ ਨਾ ਹੋ ਸਕਿਆ। ਹੁਣ ਸਿੰਘ ਬਿਰਛਾਂ ਦੀਆਂ ਛਿੱਲਾਂ, ਘਾਹ ਅਤੇ ਪੱਤੇ ਆਦਿਕ ਪਾਣੀ ਵਿੱਚ ਉਬਾਲ ਕੇ ਖਾ ਕੇ ਗੁਜ਼ਾਰਾ ਕਰਦੇ ਸਨ। ਕਈ ਨਾਮ ਸਿਮਰਨ ਵਿੱਚ ਜੁੜ ਕੇ ਜੋਗੀ ਰੂਪ ਧਾਰਨ ਕਰਕੇ ਪੌਣ ਆਹਾਰੀ ਹੋਏ ਜਾਪਦੇ ਸਨ। ਇੱਕ ਦਿਨ ਸਤਿਗੁਰੂ ਜੀ ਨੇ ਬਿਰਛਾਂ ਨੂੰ ਵੇਖ ਕੇ ਸੇਵਾਦਾਰਾਂ ਨੂੰ ਪੁੱਛਿਆ ਕਿ ਇਹਨਾਂ ਦੀ ਛਿੱਲ ਅਤੇ ਪੱਤੇ ਕਿਸਨੇ ਉਤਾਰੇ ਹਨ? ਸੇਵਾਦਾਰਾਂ ਨੇ ਦੱਸਿਆ ਕਿ ਭੁੱਖ ਦੇ ਦੁੱਖ ਨਾਲ ਵਿਆਕੁਲ ਹੋਏ ਇਹਨਾਂ ਨੂੰ ਸਿੰਘ ਪਾਣੀ ਵਿੱਚ ਉਬਾਲ ਕੇ ਖਾਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਅੱਗੇ ਤੋਂ ਕੋਈ ਸਿੰਘ ਵੀ ਇਹ ਨਾ ਖਾਵੇ, ਇਸ ਨਾਲ ਰੋਗੀ ਹੋ ਜਾਈਦਾ ਹੈ। ਇਹ ਹੁਕਮ ਸੁਣ ਕੇ ਕਈ ਮੱਤ ਮੱਤੀਏ ਸਿੰਘਾਂ ਨੇ ਮਾਤਾ ਜੀ ਨੂੰ ਕਿਹਾ, ਮਾਤਾ ਜੀ, ਗੁਰੂ ਜੀ ਮਤਵਾਲੀਆਂ ਗੱਲਾਂ ਕਰਦੇ ਹਨ, ਕਿਉਂਕਿ ਬਾਹਰ ਤੁਰਕਾਂ ਨੇ ਘੇਰਾ ਪਾਇਆ ਹੋਇਆ ਹੈ, ਅੰਨ ਦਾਣਾ ਕੋਈ ਪ੍ਰਾਪਤ ਨਹੀਂ ਹੁੰਦਾ, ਬਿਰਛਾਂ ਦੀਆਂ ਛਿੱਲਾਂ ਆਦਿਕ ਖਾਣ ਤੋਂ ਵੀ ਰੋਕ ਦਿੱਤਾ ਹੈ। ਮਾਤਾ ਜੀ, ਤੁਸੀਂ ਕੋਈ ਯਤਨ ਕਰਕੇ ਸਾਨੂੰ ਬਚਾਓ, ਨਹੀਂ ਤਾਂ ਸਾਰੇ ਮਰ ਜਾਵਾਂਗੇ। ਹੁਣ ਤਾਂ ਸਾਡੇ ਹੱਡਾਂ ਦੇ ਪਿੰਜਰ ਵੀ ਸੁੱਕ ਗਏ ਹਨ, ਮਾਸ ਤਾਂ ਸਰੀਰ ਉੱਤੇ ਕਿਤੇ ਰਿਹਾ ਹੀ ਨਹੀਂ। ਅਜਿਹੀਆਂ ਗੱਲਾਂ ਮਾਤਾ ਜੀ ਦੇ ਨਾਲ ਕਰਕੇ ਉਹਨਾਂ ਨੂੰ ਗੁਰੂ ਜੀ ਪਾਸ ਲੈ ਆਏ। ਮਾਤਾ ਜੀ ਨੇ ਬੜੇ ਪਿਆਰ ਤੇ ਨਰਮ ਸੁਭਾਅ ਨਾਲ ਆਖਿਆ, ਬੇਟਾ ਜੀ, ਜੇ ਤੁਸਾਂ ਇਹਨਾਂ ਤੋਂ ਜੰਗ ਯੁੱਧ ਕਰਵਾਉਣੇ ਸਨ ਤਾਂ ਇਹਨਾਂ ਨੂੰ ਕੁਝ ਖਾਣ ਨੂੰ ਦਿਓ। ਅੰਨ ਜਲ ਖਾ ਕੇ ਇਹ ਯੁੱਧ ਕਰਨਗੇ, ਨਹੀਂ ਤਾਂ ਇਹਨਾਂ ਨੂੰ ਆਗਿਆ ਦਿਓ, ਇਹ ਘਰਾਂ ਨੂੰ ਚਲੇ ਜਾਣ। ਇਹਨਾਂ ਦੋਹਾਂ ਵਿੱਚੋਂ ਕੋਈ ਗੱਲ ਜ਼ਰੂਰ ਮੰਨੋ। ਮਾਤਾ ਜੀ ਤੋਂ ਇਹ ਵਚਨ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਸਭ ਨੂੰ ਸੁਣਾ ਕੇ ਕਿਹਾ, ਮਾਤਾ ਜੀ, ਜਿਹੜਾ ਅੰਨ ਸਾਡੇ ਪਾਸ ਜਮ੍ਹਾਂ ਹੈ ਉਹ ਇਹਨਾਂ ਨੂੰ ਦੇਣਾ ਜੋ ਚੰਗਾ ਨਹੀਂ, ਉਹ ਜ਼ਹਿਰ ਸਮਾਨ ਹੈ। ਜੇਕਰ ਇਹ ਖਾਣਗੇ ਤਾਂ ਇਹਨਾਂ ਦਾ ਤੇਜ ਪ੍ਰਤਾਪ ਨਹੀਂ ਵਧੇਗਾ, ਪਰ ਅਸਾਂ ਇਹਨਾਂ ਨੂੰ ਰਾਜ ਭਾਗ ਦਿਵਾਉਣਾ ਹੈ ਅਤੇ ਅੰਤ ਮੁਕਤੀ ਦੇਣੀ ਹੈ। ਇਸ ਕਰਕੇ ਇਸ ਪੂਜਾ ਦਾ ਧਾਨ ਖਾਣ ਨਾਲੋਂ ਇਹ ਭੁੱਖੇ ਚੰਗੇ ਹਨ। ਫਿਰ ਮਾਤਾ ਜੀ ਨੇ ਕਿਹਾ, ਬੇਟਾ, ਜੇ ਪੂਜਾ ਦਾ ਧਾਨ ਇਹਨਾਂ ਨੂੰ ਨਹੀਂ ਦੇਣਾ ਤਾਂ ਫਿਰ ਇਹਨਾਂ ਨੂੰ ਆਗਿਆ ਦਿਓ ਜੋ ਇਹ ਘਰਾਂ ਨੂੰ ਚਲੇ ਜਾਣ। ਸਤਿਗੁਰੂ ਜੀ ਬੋਲੇ, ਮਾਤਾ ਜੀ, ਅਜੇ ਇਹਨਾਂ ਨੇ ਬਹੁਤ ਕੰਮ ਕਰਨੇ ਹਨ, ਇਸ ਕਰਕੇ ਛੁੱਟੀ ਦੇਣੀ ਠੀਕ ਨਹੀਂ ਹੈ। ਇੱਧਰ ਅਨੰਦਪੁਰ ਸਾਹਿਬ ਵਿੱਚ ਸਿੰਘ ਦਾ ਇਹ ਹਾਲ ਸੀ, ਉਧਰ ਪਹਾੜੀ ਰਾਜੇ ਇਕੱਠੇ ਹੋ ਕੇ ਪਛਤਾਉਂਦੇ ਸਨ ਕਿ ਸਾਰਾ ਦੇਸ਼ ਉਜੜ ਗਿਆ ਹੈ, ਹਜ਼ਾਰਾਂ ਆਦਮੀ ਮਰ ਚੁੱਕੇ ਹਨ, ਹਫੜਾ ਦਫੜੀ ਮਚੀ ਹੋਈ ਹੈ, ਖੇਤੀਬਾੜੀ ਦਾ ਕੰਮ ਵੀ ਕੋਈ ਨਹੀਂ ਕਰ ਸਕਦਾ, ਖਜ਼ਾਨੇ ਖਾਲੀ ਹੋ ਗਏ ਹਨ। ਹੋਰ ਤਬਾਹੀ ਤੋਂ ਬਚਣ ਵਾਸਤੇ ਹੁਣ ਗੁਰੂ ਜੀ ਨੂੰ ਹੀ ਲਿਖੀਏ ਕਿ ਧਰਮ ਦੀ ਖਾਤਰ ਇੱਕ ਵਾਰ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ, ਕੁਝ ਸਮੇਂ ਬਾਅਦ ਫਿਰ ਆ ਜਾਣਾ। ਇਸ ਤਰ੍ਹਾਂ ਸਲਾਹ ਕਰਕੇ ਰਾਜਿਆਂ ਨੇ ਇੱਕ ਚਿੱਠੀ ਲਿਖ ਕੇ ਆਪਣੇ ਮੰਤਰੀ ਹੱਥ ਭੇਜ ਦਿੱਤੀ ਕਿ ਸਾਨੂੰ ਗਊ ਅਤੇ ਠਾਕੁਰਾਂ ਦੀ ਸਹੁੰ ਹੈ ਕਿ ਅੱਗੇ ਤੋਂ ਅਸੀਂ ਤੁਹਾਡੇ ਨਾਲ ਵੈਰ ਨਹੀਂ ਕਰਾਂਗੇ। ਤੁਸੀਂ ਧਰਮ ਦੀ ਖਾਤਰ ਇੱਕ ਵਾਰ ਅਨੰਦਪੁਰ ਸਾਹਿਬ ਛੱਡ ਕੇ ਗੁਰੂ ਜੀ ਚਲੇ ਜਾਓ।
ਗੁਰੂ ਜੀ ਨੇ ਚਿੱਠੀ ਪੜ੍ਹ ਕੇ ਆਪਣੇ ਖੀਸੇ ਵਿੱਚ ਪਾ ਲਈ ਤੇ ਉੱਤਰ ਵਿੱਚ ਕੋਈ ਨਾ ਜਵਾਬ ਦਿੱਤਾ। ਇੱਕ ਦਿਨ ਸਿੰਘਾਂ ਦਾ ਦੀਵਾਨ ਲੱਗਾ ਹੋਇਆ ਸੀ ਕਿ ਭੀਮ ਚੰਦ ਦਾ ਮੰਤਰੀ ਪੰਮਾ ਚਿੱਠੀ ਲੈ ਕੇ ਫਿਰ ਆ ਗਿਆ। ਉਸਨੇ ਸਹੁੰ ਖਾ ਕੇ ਆਖਿਆ ਕਿ ਰਾਜਿਆਂ ਦੇ ਮਨ ਵਿੱਚ ਕੋਈ ਛਲ ਕਪਟ ਨਹੀਂ ਹੈ। ਉਹ ਚਾਹੁੰਦੇ ਸਨ ਕਿ ਜੰਗ ਸਮਾਪਤ ਹੋ ਜਾਵੇ। ਚਿੱਠੀ ਵਿੱਚ ਲਿਖਿਆ ਹੋਇਆ ਹੈ, ਸਭ ਨੇ ਸੁਣਿਆ ਕਿ ਅਸੀਂ ਸਾਰੇ ਰਾਜਿਆਂ ਨੇ ਆਪਣੇ ਸੱਚੇ ਧਰਮ ਨਾਲ ਇਹ ਚਿੱਠੀ ਤੁਹਾਨੂੰ ਲਿਖੀ ਹੈ। ਤੁਸੀਂ ਆਪਣਾ ਸਾਰਾ ਮਾਲ ਸਮਾਨ ਲੈ ਕੇ ਪਰਿਵਾਰ ਤੇ ਸਿੰਘ ਸਹਿਤ ਜਿੱਧਰ ਚਾਹੋ ਉਧਰ ਹੀ ਚਲੇ ਜਾਓ। ਜਿਸ ਪਾਸੇ ਤੁਸਾਂ ਜਾਣਾ ਹੋਵੇ, ਅਸੀਂ ਉਹ ਰਾਹ ਛੱਡ ਦਿਆਂਗੇ, ਤੁਸੀਂ ਬੇਖਟਕੇ ਚਲੇ ਜਾਣਾ। ਇਹ ਚਿੱਠੀ ਸੁਣ ਕੇ ਸਿੰਘਾਂ ਨੇ ਮਾਤਾ ਜੀ ਨੂੰ ਆਖਿਆ, ਮਾਤਾ ਜੀ, ਗੁਰੂ ਜੀ ਉਹ ਚਿੱਠੀ ਵੀ ਨਹੀਂ ਪੜ੍ਹਦੇ ਅਤੇ ਮੰਨਦੇ ਵੀ ਨਹੀਂ। ਪਹਾੜੀ ਰਾਜਿਆਂ ਨੇ ਤੁਰਕਾਂ ਨੇ ਸਹੁੰ ਖਾ ਕੇ ਇਹ ਲਿਖੀ ਹੈ, ਅਨੰਦਪੁਰ ਛੱਡ ਕੇ ਚਲੇ ਜਾਓ, ਤੁਹਾਨੂੰ ਜਾਂ ਤੁਹਾਡੇ ਮਾਲ ਸਮਾਨ ਨੂੰ ਕੁਝ ਨਹੀਂ ਆਖਾਂਗੇ। ਇਹ ਦੱਸ ਕੇ ਸਿੰਘ ਮਾਤਾ ਜੀ ਨੂੰ ਗੁਰੂ ਜੀ ਪਾਸ ਲੈ ਆਏ। ਮਾਤਾ ਜੀ ਨੇ ਕਿਹਾ, ਬੇਟਾ ਜੀ, ਹੁਣ ਤਾਂ ਗੱਲ ਚੰਗੀ ਬਣੀ ਹੈ। ਸਾਰੇ ਵੈਰੀ ਧਰਮ ਈਮਾਨ ਦੀ ਸਹੁੰ ਖਾ ਰਹੇ ਸਨ, ਇਸ ਕਰਕੇ ਹੁਣ ਬਾਹਰ ਨਿਕਲਦੇ ਸਿੰਘਾਂ ਦੇ ਪ੍ਰਾਣ ਬਚਾ ਲਓ। ਹੁਣ ਅਨੰਦਪੁਰ ਸਾਹਿਬ ਛੱਡਣ ਵਿੱਚ ਚਿਰ ਨਾ ਲਾਓ। ਸਾਰੇ ਸਿੰਘਾਂ ਨੇ ਅਤੇ ਮਾਤਾ ਜੀ ਪਾਸੋਂ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਕਿਹਾ, ਇਹ ਪਹਾੜੀ ਡੋਗਰੇ ਪੱਥਰ ਪੂਜਣ ਕਰਕੇ ਪੱਥਰ ਬੁੱਧੀ ਹੋ ਗਏ ਹਨ। ਹੰਕਾਰੀ ਤੁਰਕ ਵੀ ਪਹਾੜੀਆਂ ਨਾਲ ਮਿਲ ਕੇ ਝੂਠ ਵਿੱਚ ਹੀ ਰੰਗੇ ਹੋਏ ਹਨ। ਇਹਨਾਂ ਉੱਤੇ ਭਰੋਸਾ ਨਾ ਕਰੋ।